ਦੋਸਤੋ, ਇਸ ਵੇਲੇ ਅਸੀਂ ਤੁਹਾਡੇ ਨਾਲ ਜੁੜ ਰਹੇ ਹਾਂ ਇੱਕ ਅਹਿਮ ਜਾਣਕਾਰੀ ਲੈ ਕੇ। ਇਹ ਜਾਣਕਾਰੀ ਸੰਬੰਧਿਤ ਹੈ ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਨਾਲ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਨੇ। 2023 ਬਿਲਕੁਲ ਖਤਮ ਹੋਣ ਵਾਲਾ, ਇੱਕ ਦੋ ਦਿਨ ਰਹਿ ਗਿਆ ਇਸ ਸਾਲ ਦਾ। 2024 ਜਿਹੜਾ ਹੈਗਾ ਉਹ ਸ਼ੁਰੂ ਹੋਣ ਵਾਲਾ। ਪੰਜਾਬ ਦੇ ਵਿੱਚ ਸਮੇਂ-ਸਮੇਂ ਦੇ ਉੱਪਰ ਡੇਟਾਂ ਨਿਕਲ ਕੇ ਆਈਆਂ ਕਿ ਕਦੇ ਨਵੰਬਰ ਦੇ ਵਿੱਚ ਚੋਣ ਹੋ ਜਾਊਗੀ, ਕਦੇ ਦਸੰਬਰ ਦੇ ਵਿੱਚ ਚੋਣ ਹੋ ਜਾਊਗੀ, ਕਦੇ ਜਨਵਰੀ ਦੇ ਵਿੱਚ ਚੋਣ ਹੋ ਜਾਊਗੀ, ਕਦੇ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਸਰਪੰਚੀ ਦੀ ਜਿਹੜੀ ਚੋਣ ਹੈ ਉਹ ਚੋਣ ਹੋ ਜਾਊਗੀ। ਪਹਿਲਾਂ ਪੰਜਾਬ ਸਰਕਾਰ ਨੇ ਕਾਹਲ ਕਰਦਿਆਂ ਜਿਹੜੀਆਂ ਪੰਚਾਇਤਾਂ ਸੀ ਉਹ ਪੰਚਾਇਤਾਂ ਵੀ ਸਸਪੈਂਡ ਕਰਤੀਆਂ ਸੀ, ਯਾਨੀ ਕਿ ਪੰਚਾਇਤਾਂ ਭੰਗ ਕਰਤੀਆਂ ਸੀ। ਫਿਰ ਜਿਹੜੇ ਸਰਪੰਚ ਸੀ ਉਹ ਸਰਪੰਚ ਹਾਈ ਕੋਰਟ ਦੇ ਵਿੱਚ ਚਲੇ ਗਏ ਤੇ ਮੁੜ ਪੰਚਾਇਤਾਂ ਬਹਾਲ ਹੋ ਗਈਆਂ। ਜਦੋਂ ਮੁੜ ਪੰਚਾਇਤਾਂ ਬਹਾਲ ਹੋ ਗਈਆਂ, ਉਦੋਂ ਤੋਂ ਹੀ ਕਿਹਾ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਕਿਸੇ ਵੀ ਵੇਲੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੈ ਉਹ ਐਲਾਨ ਕਰ ਸਕਦੀ ਹੈ। ਇਸੇ ਨੂੰ ਮੱਦੇਨਜ਼ਰ ਰੱਖਦਿਆਂ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਤਰੀਕਾਂ ਨੇ ਲੋਕਾਂ ਵੱਲੋਂ, ਸੱਥਾਂ ਵੱਲੋਂ ਜਾਂ ਇੱਦਾਂ ਦੀਆਂ ਸਾਰੀਆਂ ਸਾਰੀਆਂ ਗੱਲਾਂ ਰਾਜਨੀਤਿਕ ਲੀਡਰਾਂ ਵੱਲੋਂ ਉਹ ਸਮੇਂ-ਸਮੇਂ ਦੇ ਉੱਪਰ ਚੱਲਦੀਆਂ ਰਹੀਆਂ ਕਿ ਇਸ ਤਰੀਕ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਨੇ ਉਹ ਪੰਚਾਇਤੀ ਚੋਣਾਂ ਹੋਣਗੀਆਂ, ਪਰ ਕੋਈ ਡੇਟ ਵੀ ਜਿਹੜੀ ਸੀ ਉਹ ਫਾਈਨਲ ਨਹੀਂ ਸੀ ਡੇਟ। ਅਤੇ ਇੱਕ ਖਬਰ ਲੱਗੀ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਉਹ ਖਬਰ ਸੀ ਕਿ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ ਅਤੇ ਦਸੰਬਰ ਦੇ ਅੱਧ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗ ਸਕਦਾ, ਕਿ ਪੰਜਾਬ ਸਰਕਾਰ ਦੀ ਆਹ ਪਲੈਨਿੰਗ ਹੈ, ਪੰਜਾਬ ਸਰਕਾਰ ਚਾਹੁੰਦੀ ਹੈ ਇੱਕ ਹੀ ਚੋਣ ਜਾਬਤੇ ਦੇ ਵਿੱਚ ਜਿਹੜੀਆਂ ਸਾਰੀਆਂ ਚੋਣਾਂ ਨੇ, ਭਾਵੇਂ ਉਹ ਸਰਪੰਚੀ, ਪੰਚੀ ਦੀਆਂ, ਮਿਊਂਸੀਪਲ ਕਾਰਪੋਰੇਸ਼ਨ ਹੋ ਗਈ ਜਾਂ ਫਿਰ ਜ਼ਿਲ੍ਹਾ ਪਰਿਸ਼ਦ ਹੋ ਗਈ, ਬਲਾਕ ਸੰਮਤੀ, ਇਹ ਸਾਰੀਆਂ ਚੋਣਾਂ ਜਿਹੜੀਆਂ ਹੈਗੀਆਂ ਨੇ, ਚੋਣਾਂ ਇਹ ਇੱਕ ਹੀ ਮਹੀਨੇ ਦੇ ਵਿੱਚ ਨਿਪਟਾ ਦਿੱਤੀਆਂ ਜਾਣ। ਅਤੇ ਹੁਣ ਆਪਾਂ ਨੂੰ ਪਤਾ ਕਿ ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ। ਫਤਿਹਗੜ੍ਹ ਸਾਹਿਬ ਦੀ ਸਭਾ ਜਿਹੜੀ ਸ਼ੋਕ ਸਭਾ ਹੁੰਦੀ ਹੈ, ਉਹਨਾਂ ਦਾ ਜਿਹੜਾ ਸੀ ਕੱਲ੍ਹ ਉਹ ਲਾਸਟ ਦੀਵਾਨ ਸੀ। ਸਭਾ ਦੇ ਉੱਪਰ ਵੀ ਤੁਸੀਂ ਦੇਖਿਆ ਹੋਊਗਾ, ਉਸ ਸ਼ਹੀਦਾਂ ਦੀ ਧਰਤੀ ਦੇ ਉੱਪਰ ਵੀ ਲਗਾਤਾਰ ਲੋਕਾਂ ਦਾ ਜਿਹੜਾ ਫੋਕਸ ਸੀ ਲੰਗਰਾਂ ਦੇ ਵਿੱਚ, ਇਕੱਠਾਂ ਦੇ ਵਿੱਚ, ਉਹ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਸੀ। ਪਰ ਹੁਣ ਜਿਹੜੀ ਗੱਲ ਹੈ ਕਿ ਸਰਪੰਚੀ ਦੀਆਂ ਚੋਣਾਂ, ਸੋਸ਼ਲ ਮੀਡੀਆ ਦੇ ਉੱਪਰ ਇੱਕ ਗੱਲ ਲਗਾਤਾਰ ਲੋਕ ਕਮੈਂਟ ਬਾਕਸ ਜਾਂ ਆਪਣੇ ਸਰਕੂਲੇਟ ਕਰ ਰਹੇ ਨੇ ਕਿ ਪੰਚਾਇਤੀ ਚੋਣਾਂ ਸਭਾ ਤੋਂ ਬਾਅਦ ਕਿਸੇ ਵੇਲੇ ਵੀ ਐਲਾਨੀਆਂ ਜਾ ਸਕਦੀਆਂ ਨੇ। ਸੋ ਦੋਸਤੋ, ਗੱਲ ਇਹ ਹੈ ਕਿ ਹੁਣ ਤੱਕ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਸਰਪੰਚੀ ਚੋਣਾਂ ਦਾ ਐਲਾਨ ਹੋ ਚੁੱਕਿਆ ਜਾਂ ਸਰਪੰਚੀ ਚੋਣਾਂ ਦਾ ਐਲਾਨ ਹੋਣ ਵਾਲਾ, ਫਿਲਹਾਲ ਪੰਜਾਬ ਸਰਕਾਰ ਵੱਲੋਂ ਕੋਈ ਵੀ ਇੱਦਾਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਜਦੋਂ ਨੋਟੀਫਿਕੇਸ਼ਨ ਜਾਰੀ ਹੋਊਗਾ ਉਦੋਂ ਹੀ ਗੱਲ ਕਲੀਅਰ ਹੋਊਗੀ। ਅੱਜ ਦੀ ਘੜੀ ਦੇ ਵਿੱਚ ਕੋਈ ਇੱਦਾਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਕਿ ਸ਼ਹੀਦੀ ਸਭਾ ਤੋਂ ਬਾਅਦ, ਸ਼ਹੀਦੀ ਜੋੜ ਮੇਲ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਉਹ ਹੋ ਚੁੱਕਿਆ। ਉੱਥੇ ਵੀ ਲਗਾਤਾਰ ਗੱਲਾਂ ਇਹ ਚੱਲਦੀਆਂ ਰਹੀਆਂ ਜੋੜ ਮੇਲ ਦੇ ਉੱਪਰ ਕਿ ਸਰਪੰਚੀ ਦੀਆਂ ਚੋਣਾਂ ਇੱਕਦਮ ਹੋ ਜਾਣਗੀਆਂ, ਪਰ ਜਦੋਂ ਤੱਕ ਸਰਕਾਰ ਦੀ ਕੋਈ ਨੋਟੀਫਿਕੇਸ਼ਨ ਨਹੀਂ ਆਉਂਦੀ ਹੈਗੀ ਉਦੋਂ ਤੱਕ ਬਿਲਕੁਲ ਇਹ ਗੱਲ ਨਹੀਂ ਹੈਗੀ। ਹਾਂ, ਜਨਵਰੀ ਦੇ ਵਿੱਚ ਚੋਣਾਂ ਹੋ ਸਕਦੀਆਂ, ਸੰਭਾਵਨਾ, ਵੱਡੀ ਸੰਭਾਵਨਾ ਜਨਵਰੀ ਦੇ ਵਿੱਚ ਚੋਣਾਂ ਹੋ ਸਕਦੀਆਂ। ਉਹ ਆਪਾਂ ਗੱਲ ਵੀ ਕਰਦੇ ਰਹਾਂਗੇ ਕਿ ਜਨਵਰੀ ਦੇ ਵਿੱਚ ਕਿਉਂ ਸੰਭਾਵਨਾ ਚੋਣਾਂ ਹੋਣ ਦੀਆਂ। ਫਿਲਹਾਲ ਜਿਹੜੀ ਗੱਲ ਸਰਕੂਲੇਟ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਇੱਦਾਂ ਦਾ ਫਿਲਹਾਲ ਕੁਝ ਨਹੀਂ ਹੈਗਾ।